ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਚਾਰ ਦੋਸਤਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਤਾਂ ਭਿਆਨਕ ਸੜਕ ਹਾਦਸਾ ਉਹਨਾਂ ਦੇ ਨਾਲ ਵਾਪਰਿਆ। ਜੇ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਹਾਦਸਾ ਜਿਹੜਾ ਇੰਨਾ ਕੁ ਜ਼ਿਆਦਾ ਭਿਆਨਕ ਵਾਪਰਿਆ ਸੀ ਕਿ ਤਿੰਨਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਮੌਕੇ ਤੇ ਹੀ ਤਿੰਨ ਜਿਹੜੇ ਦੋਸਤ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਦੋਸਤ ਗੰਭੀਰ ਜ਼ਖਮੀ ਹੋਇਆ, ਜੋ ਕਿ ਇਸ ਵਕਤ ਉਸ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤਾਂ ਦੱਸ ਦਈਏ ਕਿ ਇਹ ਜਿਹੜੇ ਚਾਰੇ ਦੋਸਤ ਨੇ, ਇਹ ਪਾਰਟੀ ਦੇ ਵਿੱਚ ਜਾ ਰਹੇ ਸੀ, ਪਰ ਜਦੋਂ ਇਹ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਪਹੁੰਚਦੇ ਨੇ, ਅੰਮ੍ਰਿਤਸਰ ਰੋਡ ਤੇ ਇਹਨਾਂ ਦੇ ਵੱਲੋਂ ਪਹੁੰਚਿਆ ਜਾਂਦਾ ਹੈ, ਤਾਂ ਉਸ ਵਕਤ ਇਹਨਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਤਾਂ ਦੱਸ ਦਈਏ ਕਿ ਬੀਤੀ ਰਾਤ ਇਹ ਪੂਰਾ ਹਾਦਸਾ ਵਾਪਰਦੇ ਆਏ ਤੇ ਇਹ ਹਾਦਸਾ ਕਿੰਨਾ ਕਾਰਨਾਂ ਕਰਕੇ ਵਾਪਰਿਆ, ਇਹ ਅਜੇ ਤੱਕ ਸਾਹਮਣੇ ਨਹੀਂ ਆਇਆ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਵੀ ਪੂਰੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ ਕਿ ਗੱਡੀ ਦੇ ਪਰਖੱਚੇ ਵੀ ਪੂਰੇ ਉੱਡ ਚੁੱਕੇ ਨੇ। ਤਾਂ ਇਹਨਾਂ ਹਾਦਸਾ ਜਿਹੜਾ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਤਿੰਨਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ ਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਹੋਇਆ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਦਾ ਕੀ ਕਹਿਣਾ ਹੈ, ਉਹਨਾਂ ਦੇ ਜਿਹੜੇ ਦੋਸਤ ਸੀਗੇ ਹੋਰ, ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਜੀ, ਕੀ ਗੱਲ ਹੋਈ ਇੱਥੇ?
ਇਹ ਪੁਲ ਥੱਲੇ ਭਾਜੀ, ਇਹ ਰਾਤੀ 2 ਵਜੇ ਦੇ ਕਰੀਬ ਟਾਈਮ ਸੀਗਾ ਰਾਤ ਦਾ। ਇਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦੀਵਾਰ ਦੇ ਵਿੱਚ ਵੱਜੀ, ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਤ ਵੇਲੇ, ਜਿੱਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਦਿੱਤੀ ਹੋਵੇ ਕਿ ਅਗਲੇ ਬੰਨੇ ਕੰਧ ਹੈਗੀ ਆ, ਤੇ ਉਹ ਭੁਲੇਖੇ ਵਿੱਚ ਹੀ ਗੱਡੀ ਵੱਜ ਗਈ ਹੈ।
ਕਿੰਨੇ ਜਣੇ ਵਿੱਚ ਸਵਾਰ ਸੀ?
ਇਹ ਚਾਰ ਜਣੇ ਸੀਗੇ ਜੀ।
ਕਿੰਨਾ ਕੁ ਭਿਆਨਕ ਐਕਸੀਡੈਂਟ ਹੋਇਆ?
ਭਾਈ ਤੁਹਾਡੇ ਸਾਹਮਣੇ ਹੀ ਆ, ਉਹ ਕੋ ਗੱਡੀ ਕਿਤੇ ਆ, ਇੰਜਣ ਕਿਤੇ ਆ, ਹਨਾ, ਤੇ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ।
ਕਿੰਨੇ ਜਣੇ ਦੀ ਮੌਤ ਹੋਈ ਹੈ?
ਮੌਤ ਭਾਈ ਤਿੰਨ ਜਣਿਆਂ ਦੀ ਹੋਈ ਆ।
ਠੀਕ, ਨਾ ਪਤਾ ਲੱਗਾ ਕਿਹੜੇ ਕਿਹੜੇ ਹੋਈ ਹੈ?
ਹਾਂਜੀ, ਜੋਬਨ ਆ, ਸਾਡਾ ਫਰੈਂਡ ਆ, ਉਹ ਬੜਾ ਪਿਆਰ ਸੀਗਾ ਸਾਡਾ ਵੀਰ ਨਾਲ। ਇੱਕ ਜੋਬਨ ਆ, ਇੱਕ ਅਵਤਾਰ ਆ। ਜੋਬਨ ਲੋਪੋ ਕਿਆਂ ਤੋਂ ਆ, ਜਿਹੜਾ ਅਵਤਾਰ ਵੀਰ ਆ ਉਹ ਬੋਪਾਰਾ ਬਾਦ ਸਿੰਘ ਤੋਂ ਆ, ਤੇ ਇੱਕ ਵੀਰ ਬਿੱਲਾ ਵਾ, ਚੱਕ ਮਿਸ਼ਰੀ ਖਾਨ ਪਿੰਡ ਉਹਨਾਂ ਦਾ। ਜਿਹੜਾ ਚੌਥਾ ਵੀਰ ਸੀਗਾ, ਉਹ ਵੀ ਚੱਕ ਮਿਸ਼ਰੀ ਖਾਨ ਦਾ ਹੀ ਆ। ਉਹ ਵੀਰ ਦੇ ਸੱਟਾਂ ਸੁੱਟਾਂ ਲੱਗੀਆਂ ਵਾ, ਉਹ ਕੋਮਾ 'ਚ ਆ।
ਪਤਾ ਲੱਗਾ ਕਿੱਥੋਂ ਰਾਤ ਨੂੰ ਭੀੜ 2 ਵਜੇ ਕਿੱਥੋਂ ਆ?
ਇਧਰੋਂ ਪਿੰਡੋਂ ਆਏ ਸੀਗੇ, ਲੋਪੋ ਕਿਆਂ ਤੋਂ ਹੀ।
ਫੰਕਸ਼ਨ ਦਾ ਅਟੈਂਡ ਕਰਨ?
ਅਸੀਂ ਪਾਰਟੀ ਤੇ ਸੁਣਿਆ, ਕਹਿੰਦੇ ਕਿ ਪਾਰਟੀ ਤੇ ਜਾ ਰਹੇ ਸੀਗੇ ਜੀ।
ਹੁਣ ਕੀ ਮੰਗ ਕਰਦੇ ਹੋ, ਜਿਹੜਾ ਨੌਜਵਾਨ ਜਿਹੜਾ ਬਚ ਗਿਆ ਉਹਦੇ ਕੀ ਹਾਲਾਤ ਨੇ?
ਉਹਦੇ ਹਾਲਾਤ ਆਪਣੇ ਵੱਲੋਂ ਤਾਂ ਅਰਦਾਸ ਹੀ ਆ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਜੋ ਵੀ ਭਾਣਾ ਇਹ ਵਾਪਰਿਆ, ਚਲੋ ਆਪਾਂ ਤੇ ਹੁਣ ਉਹਨੂੰ ਹੀ ਪੁੱਛ ਸਕਦੇ ਆ ਕਿ ਮਹਾਰਾਜ ਉਹਨੂੰ ਹੁਣ ਤੰਦਰੁਸਤੀ ਬਖਸ਼ਣ, ਕਿ ਉਹਦੀ ਜਾਨ ਬਖਸ਼ੀ ਜਾਵੇ, ਸਤਿਗੁਰੂ ਕਿਰਪਾ ਕਰੇ, ਉਹਨੂੰ ਸਾਹ ਜਿਹੜੇ ਉਹਦੇ ਬਚਦੇ ਉਹਨੂੰ ਦਿੱਤੇ ਜਾਣ ਮਹਾਰਾਜ ਵੱਲੋਂ, ਤੇ ਫਿਰ ਉਹਨੂੰ ਅਸੀਂ ਪੁੱਛ ਸਕੀਏ ਕਿ ਤੁਹਾਡੇ ਨਾਲ ਭਾਣਾ ਕੀ ਵਾਪਰਿਆ।
ਕਿੰਨੀ ਕੁ ਉਮਰ ਸੀ ਨੌਜਵਾਨਾਂ ਦੀ?
ਨੌਜਵਾਨਾਂ ਦੀ ਉਮਰ ਉਹੀ ਕੋਈ ਯੰਗ ਏਜ ਹੀ ਭਾਜੀ, ਕੋਈ 27 ਸਾਲ, ਕੋਈ 25 ਸਾਲ।
25 ਤੋਂ 27, 30 ਤੱਕ?
ਜਿਹੜੇ ਬਿੱਲਾ ਵਾ, ਮੇਰੇ ਖਿਆਲ ਨਾਲ ਉਹਦੀ ਤੇ 18 19 ਸਾਲ ਉਮਰ ਸੀਗੀ ਜੀ।
25 ਦੇ ਵਿੱਚ ਵਿੱਚ ਸੀ।
ਹਾਂਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਭਾਜੀ ਕਾਰਵਾਈ ਹੋਣ ਦੀ, ਆਪਣੇ ਜਿਹੜੀਆਂ ਫੈਮਲੀਆਂ ਮੁੰਡਿਆਂ ਦੀਆਂ ਉਹ ਗਈਆਂ ਵਾ, ਚੌਂਕੀ ਬੈਠੇ ਨੇ ਸਾਰੇ, ਤੇ ਜੋ ਜੋ ਵੀ ਪੈਰਾ ਵਾ ਉਹ ਚੱਲਣ ਦਿਆ ਅੰਦਰ। ਚਲੋ ਅਗਲੀ ਜਿਹੜੀ ਕਾਰਵਾਈ ਪਤਾ ਲੱਗਦੀ ਆ ਕੀ ਆ।
ਤੇ ਜੋ ਤੁਹਾਡਾ ਕੰਮ ਕੀ ਕਰਦਾ ਸੀ?
ਜੋਬਨ ਸਾਡੇ ਨਾਲ ਭਾਜੀ, ਸਾਡਾ ਪਿੰਡ, ਅਸੀਂ ਪਹਿਲਾਂ ਜੌਬ ਕਰਦੇ ਰਹੇ ਇਕੱਠੇ, ਹੁਣ ਅਸੀਂ ਛੱਡਤੀ ਆ। ਅਸੀਂ ਆਪਣਾ ਜਿਹੜਾ ਸਾਡਾ ਕਾਰੋਬਾਰ ਹੈ ਨਿਹੰਗ ਸਿੰਘਾਂ ਦਾ, ਕਿ ਅਸੀਂ ਕਵੀਸ਼ਰੀ ਕਥਾ ਦਾ, ਅਸੀਂ ਉਹ ਕਰਨ ਲੱਗ ਗਏ। ਤੇ ਜੋਬਨ ਨਾਲ ਸਾਡਾ ਮੇਲ ਮਿਲਾਪ ਉਦਾਂ ਹੀ ਚਲੋ ਬਾਹਰ ਹੀ ਕਿਤੇ ਹੁੰਦਾ ਸੀਗਾ, ਤੇ ਹੁਣ ਇਹ ਨਹੀਂ ਸੀਗਾ ਪਤਾ ਕਿ ਕੰਮ ਕੀ ਕਰਦੇ ਸੀਗੇ ਜੀ।
ਦੇਖੋ ਜੀ, ਮਾਮਲੇ ਬਾਰੇ ਜ਼ਿਆਦਾ ਸਾਨੂੰ ਨਹੀਂ ਪਤਾ। ਅਸੀਂ ਸਵੇਰੇ 8 ਵਜੇ ਡਿਊਟੀ ਆਏ ਆ। ਮਾਮਲਾ ਹੈਗਾ ਇਹ ਰਾਤ ਦਾ 12:30 1 ਵਜੇ ਦਾ, ਠੀਕ ਹੈ ਜੀ। ਇਹ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਵੇਖ ਕੇ ਆਏ ਮੌਕੇ ਤੇ, ਇਹ ਚੋਗਾਵਾਂ ਸਾਈਡ ਤੋਂ ਆ ਰਹੀ ਸੀ, ਠੀਕ ਹੈ ਜੀ। ਚਾਰ ਨੌਜਵਾਨ ਸਵਾਰ ਸੀ, ਤਿੰਨਾਂ ਦੀ ਡੈਥ ਹੋ ਗਈ ਹੈ, ਇੱਕ ਸੀਰੀਅਸ ਨੂੰ ਲੈ ਕੇ ਗਏ ਆ। ਬਾਕੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ। ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਚੌਂਕੀ ਇੰਚਾਰਜ ਨੂੰ ਮਿਲ ਕੇ ਉਹਨਾਂ ਕੋਲ ਹਾਸਲ ਕਰ ਸਕਦੇ ਹੋ ਤੁਸੀਂ।
ਕਿੰਨੇ ਡੈਥ ਹੋਈ ਹੈ?
ਤਿੰਨਾਂ ਦੀ ਦੱਸ ਰਹੇ ਆ।
ਠੀਕ ਹੈ।
ਹਾਂਜੀ।
ਉਹ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਸ ਵੱਲੋਂ ਜੋ ਬਣਦੀ ਕਾਰਵਾਈ ਐਕਸੀਡੈਂਟ ਸੰਬੰਧੀ ਉਹ ਕੀਤੀ ਜਾ ਰਹੀ ਹੈ।